ਸਰ, ਮੇਰਾ ਨਾਮ ਰੋਹਿਤ ਕੁਮਾਰ ਆ, ਮੇਰੇ ਪਿਤਾ ਜੀ ਦਾ ਨਾਮ ਸੰਤੋਖ ਰਾਜ ਆ। ਉਹ ਰੱਖੜੀ ਤੋਂ ਪਹਿਲੇ 16 ਤਰੀਕ ਨੂੰ ਗਏ ਸੀਗੇ ਉਹ। ਤੇ ਉਸ ਤੋਂ ਬਾਅਦ ਸਾਡੀ ਗੱਲ ਜਿਹੜੀ ਹੋਈ ਆ ਉਹਨਾਂ ਨਾਲ, ਰੱਖੜੀ ਤੋਂ ਅਗਲੇ ਦਿਨ ਹੋਈ ਆ 10 ਤਰੀਕ ਨੂੰ, ਠੀਕ ਹੈ ਜੀ, 10 ਅਗਸਤ ਨੂੰ ਹੋਈ ਆ ਸਾਡੀ ਉਹਨਾਂ ਨਾਲ ਗੱਲ। ਉਸ ਤੋਂ ਬਾਅਦ ਲਾਸਟ ਟਾਈਮ ਜਿਹੜੀ ਗੱਲ ਹੋਈ ਆ, ਉਹ ਹੋਈ ਆ 23 ਨੂੰ ਉਹਨਾਂ ਨੇ ਗੱਲ ਕੀਤੀ ਔਰ 23 ਨੂੰ ਹੀ ਲੰਗਰ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ। ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ, ਕੰਪੈਲ ਕੀਤਾ ਉਹਨਾਂ ਨੂੰ ਕਿ ਸਾਡੇ ਨਾਲ ਬੈਠੋ, ਤੁਸੀਂ ਚਲੋ ਗੁਰਦਾਸਪੁਰ, ਗੱਡੀ 'ਚ ਜਗ੍ਹਾ ਹੈਗੀ ਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਜਾਓ, ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ 2 ਦਿਨ ਠਹਿਰ ਕੇ ਆ ਜਾਵਾਂਗਾ। ਤੇ ਉਸ ਤੋਂ ਬਾਅਦ ਸਰ 24 ਤਰੀਕ ਨੂੰ ਉੱਥੇ ਮਤਲਬ ਕਿ ਦੁਰਘਟਨਾ ਘਟ ਗਈ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ ਹੈਗਾ ਕਿੱਥੇ ਹੈਗੇ ਆ, ਕਿੱਥੇ ਨਹੀਂ। ਤੇ ਉਸ ਤੋਂ ਬਾਅਦ ਨਾ ਹੀ ਕਿਸੇ ਦਾ ਫੋਨ ਆਇਆ, ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉੱਥੋਂ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਕਿਤੇ ਨਹੀਂ ਉਹਨਾਂ ਨੂੰ ਵੇਖਿਆ। ਲੈਂਡ ਸਲਾਈਡਿੰਗ ਸਾਨੂੰ ਇਹ ਵਾ ਕਿ ਹੜਸਰ ਤੇ ਚਲੋ ਕਹਿੰਦੇ ਕਿ ਬਚਾ ਰਿਹਾ ਵਾ, ਉਹਨਾਂ ਨੂੰ ਹੜਸਰ ਹੀ ਦੇਖਿਆ ਗਿਆ। ਉਸ ਤੋਂ ਬਾਅਦ ਸਾਨੂੰ ਇਹ ਵਾ ਕਿ ਕਿਤੇ ਰਸਤੇ 'ਚ ਆਂਦੇ ਆਂਦੇ ਨਾ ਕੁਛ ਹੋ ਗਿਆ ਹੋਏ ਉਹਨਾਂ ਨੂੰ, ਕੋਈ ਜਿਸ ਤਰ੍ਹਾਂ ਵਾਪਸ ਆਂਦੇ ਆ ਹੜਸਰ ਤੋਂ ਭਰਮੌਰ ਤੱਕ ਲੋਕੀ ਪੈਦਲ ਆ ਰਹੇ ਸੀਗੇ।
ਮਾਤਾ ਜੀ ਨੇ ਦੱਸਿਆ ਲੰਗਰ ਵਾਲਿਆਂ ਨਾਲ ਜਾਂਦੇ ਰਹੇ ਆ।
ਪਹਿਲਾਂ ਜਾਂਦੇ।
ਲੰਗਰ ਵਾਲਿਆਂ ਨਾਲ ਗੱਲ ਹੋਈ ਹੈ, ਉਹ ਤੇ ਵਾਪਸ ਆ ਗਏ।
ਸਰ, ਲੰਗਰ ਵਾਲਿਆਂ ਨਾਲ ਐਰਕੀ ਨਹੀਂ ਗਏ ਹੈਗੇ, ਪਹਿਲੇ ਜਾਂਦੇ ਰਹੇ ਆ।
ਲੇਕਿਨ ਉਹਨਾਂ ਨੇ ਦੇਖਿਆ ਤੇ ਹੋਏਗਾ ਜਾਂਦੇ।
ਹਾਂ, ਉਹਨਾਂ ਦੇ ਨਾਲ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਆ, ਉਹਨਾਂ ਨੇ ਹੀ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਈ ਸੀ ਤੇ ਉਹਨਾਂ ਨੇ ਹੀ ਫੋਟੋ ਖਿੱਚ ਕੇ ਸਾਨੂੰ ਪਾਈ ਸੀ ਕਿ ਠੀਕ ਆ ਇੱਥੇ। ਤੇ ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਜਿਹੜੀ 23 ਤਰੀਕ ਤੋਂ ਬਾਅਦ ਸਾਨੂੰ ਉਹਨਾਂ ਦਾ ਕੁਛ ਪਤਾ ਨਹੀਂ ਹੈਗਾ। ਕੱਲ੍ਹ ਮੈਨੂੰ ਇੱਕ ਨੰਬਰ ਆਇਆ ਸੀਗਾ ਉਹਨਾਂ ਦੇ ਪ੍ਰਸ਼ਾਸਨ ਦਾ ਉੱਧਰ ਚੰਬੇ ਵਾਲਿਆਂ ਦੇ, ਉਹਨਾਂ ਨੂੰ ਮੈਂ ਗੱਲ ਕੀਤੀ, ਉਹਨਾਂ ਨੇ ਆਧਾਰ ਕਾਰਡ, ਫੋਟੋ ਔਰ ਸਾਰਾ ਕੁਛ ਮੰਗਵਾਇਆ ਮੇਰੇ ਕੋਲ ਤੇ ਮਤਲਬ ਕਿ ਹਾਲੇ ਤੱਕ ਮੈਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਦਾ। ਤੇ ਉਸ ਤੋਂ ਪਹਿਲਾਂ ਇਨੌਕਸ ਚੈਨਲ ਵਾਲਿਆਂ ਨਾਲ ਮੇਰੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਇੱਕ ਦੋ ਦਿਨ ਮੇਰੇ ਨਾਲ ਗੱਲ ਫੋਨ ਤੇ ਵੀ ਕੀਤੀ ਆ, WhatsApp ਤੇ ਵੀ ਕੀਤੀ ਆ ਤੇ ਕਹਿੰਦੇ ਕਿ ਚਲੋ ਅਸੀਂ ਲੱਭਣ ਦੇ ਆ ਤੇ ਜੇ ਲੱਭਣਗੇ ਤੇ ਅਸੀਂ ਤੁਹਾਨੂੰ ਸੂਚਿਤ ਕਰਦੇ ਹਾਂ, ਪਰ ਉਹਨਾਂ ਦਾ ਵੀ ਹੁਣ ਨਹੀਂ ਫੋਨ ਆਇਆ ਕੋਈ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਸਰ ਦੋ ਭਰਾ ਵਾਂ, ਇੱਕ ਭੈਣ ਆ।
ਕੀ ਕਰਦੇ ਹੋ?
ਪ੍ਰਾਈਵੇਟ ਜੌਬ ਕਰਦੇ ਹਾਂ ਸਰ ਅਸੀਂ।
ਦੋਨੋਂ ਭਰਾ?
ਹਾਂ, ਦੋਨੋਂ ਭਰਾ।
ਕੀ ਮੰਗ ਹੈ?
ਸਾਨੂੰ ਇਹੀ ਮੰਗ ਹੈ ਕਿ ਸਰ ਸਾਨੂੰ ਜਿੱਥੇ ਵੀ ਹੋਣ, ਜੇ ਸਹੀ ਹੈ ਤਾਂ ਵੀ ਪਤਾ ਲੱਗ ਜੇ, ਜੇ ਕੁਛ ਹੋਈ ਜਾਂ ਤਾਂ ਵੀ ਸਾਨੂੰ ਪਤਾ ਲੱਗ ਜੇ।
ਉਹਨਾਂ ਦੀ ਜਾਣਕਾਰੀ।
ਹਾਂ, ਜਾਣਕਾਰੀ ਦਿੱਤੀ ਜਾਏ ਸਾਨੂੰ ਕਿ ਕਿਹੜੇ ਹਾਲਾਤ 'ਚ ਹੈਗੇ ਆ।
ਨਾਮ ਪੁਸ਼ਪਾ ਵਾ ਤੇ ਮੇਰੇ ਘਰ ਵਾਲੇ ਦਾ ਨਾਮ ਸੰਤੋਖ ਰਾਜ ਆ। ਅਸੀਂ ਗੁਰਦਾਸਪੁਰ ਰਹਿੰਦੇ ਆ, ਸੈਕਟਰੀ ਮੁਹੱਲੇ। ਤੇ 16 ਤਰੀਕ ਨੂੰ ਗਏ ਸੀ ਤੇ
ਕਿਹੜੀ 16 ਨੂੰ?
ਜੁਲਾਈ ਦੀ 16 ਨੂੰ ਗਏ ਸੀ। ਅਗਸਤ ਦੀ 10 ਤਰੀਕ ਨੂੰ ਗੱਲ ਹੋਈ ਆ ਤੇ 23 ਅਗਸਤ ਨੂੰ ਵੀ ਗੱਲ ਹੋਈ ਆ, ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ, ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ। 23 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਉਹ ਇਕੱਲੇ ਗਏ ਸੀ, ਮਣੀ ਮਹੇਸ਼ ਗਏ ਸੀ।
ਉਹ ਹਰ ਸਾਲ ਜਾਂਦੇ ਆ, ਅੱਗੇ ਵੀ ਜਾਂਦੇ ਆ। ਲੰਗਰ ਵਾਲਿਆਂ ਨਾਲ ਜਾਂਦੇ ਯਾਰ ਕੀ ਕਹਿੰਦੇ ਮੈਂ ਇਕੱਲਾ ਹੀ ਜਾਣਾ, ਲੰਗਰ ਵਾਲੇ ਬਾਅਦ ਚ ਗਏ ਆ। ਉਹ ਪਹਿਲਾਂ ਚਲ ਗਏ।
ਲੰਗਰ ਵਾਲੇ ਵਾਪਸ ਆ ਗਏ, ਉਹਨਾਂ ਨੂੰ ਮਿਲੇਗੀ?
ਹਾਂ, ਉੱਥੇ ਮਿਲੇ ਉਹਨਾਂ ਨੇ ਫੋਟੋ ਪਾਈਆਂ ਉਹਨਾਂ ਦੀਆਂ। ਸਤਸੰਗ ਕਰਦੇ ਪਏ, ਕੀਰਤਨ ਕਰਦੇ ਪਏ, ਭਜਨ ਬੋਲਣ ਦੇ, ਉਹ ਫੋਟੋ ਇਹਨਾਂ ਨੇ ਭੇਜੀਆਂ ਸਾਨੂੰ।
ਤੁਸੀਂ ਦੱਸਿਆ ਪਹਿਲੇ ਵੀ ਜਾਂਦੇ ਸੀ, ਕਦੀ ਏਦਾਂ ਵੀ ਹੋਇਆ ਕਿ 15-20 ਦਿਨ ਬਾਹਰ ਰਹੇ ਹੋਣ ਲੇਕਿਨ ਉਹਨਾਂ ਦਾ ਫੋਨ ਨਾ ਆਇਆ ਹੋਵੇ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ ਹੋਵੇ? ਹੋਇਆ?
ਨਹੀਂ, ਫੋਨ ਕੋਈ ਨਾ ਕਿਸੇ ਪਾਸਿਓਂ ਆ ਜਾਂਦਾ ਹੁੰਦਾ ਸੀ। ਕੋਈ ਨਾ ਕੋਈ ਫੋਨ ਕਰ ਦਿੰਦਾ ਸੀ, ਕੋਈ ਰਿਸ਼ਤੇਦਾਰ ਹੀ ਭਾਵੇਂ ਵੇਖ ਕੇ ਕਰ ਦਿੰਦਾ ਸੀ। ਸਾਨੂੰ ਪਤਾ ਲੱਗਣਾ ਚਾਹੀਦਾ ਠੀਕ ਠਾਕ ਹੈਗੇ ਆ ਜਾਂ ਨਹੀਂ, ਕੁਛ ਨਾ ਕੁਛ ਸਾਨੂੰ ਪਤਾ ਲੱਗਣਾ ਚਾਹੀਦਾ ਸੀ। ਬਹੁਤ ਪਰੇਸ਼ਾਨ।